ਨਸ਼ਾ ਜਵਾਨੀ ਖਾ ਗਿਆ, ਨਸ਼ਾ ਜਵਾਨੀ ਖਾ ਗਿਆ, ਨਸ਼ਾ ਜਵਾਨੀ ਖਾ ਗਿਆ, ਤੁਸੀਂ ਆਪਣੀ ਜਵਾਨੀ ਬਚਾ ਲਓ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਜੀ, Punjab ਬਚਾ ਲਓ। ਕਿ ਜੇ ਤੁਹਾਡੀ ਸਿਹਤ ਠੀਕ ਹੈ ਤਾਂ ਸਾਰਾ ਕੁਝ ਹੀ ਵਧੀਆ ਹੈ, ਕਿਉਂਕਿ ਤੰਦਰੁਸਤੀ ਦੀ ਕਿਤੇ ਵੀ ਦੁਕਾਨ ਹੈ ਨਹੀਂ। ਤੰਦਰੁਸਤੀ ਪੈਸੇ ਨਾਲ ਨਹੀਂ ਖਰੀਦ ਹੋਣੀ।
ਜੀ।
ਮੈਂ ਗਰੀਬੀ ਨਾਲ ਸੰਬੰਧ ਰੱਖਦਾ ਤੇ ਮੈਨੂੰ ਤਾਂ ਕੋਈ ਸਾਈਕਲ ਤੇ ਨਹੀਂ ਸੀ ਬਿਠਾਲਦਾ ਤੇ ਸਰਦੂਲ ਸਿਕੰਦਰ ਸਾਹਿਬ ਨੇ ਮੈਨੂੰ ਜਹਾਜ਼ ਦੇ ਵਿੱਚ ਬਿਠਾਲਦਾ, ਉਹਨਾਂ ਨੂੰ ਮੈਂ ਦੇਣਾ ਹੀ ਨਹੀਂ ਦੇ ਸਕਦਾ।
ਜੀ।
ਤੇ ਅੱਜ ਸਰਦੂਲ ਸਿਕੰਦਰ ਸਾਹਿਬ ਰੱਬ ਦੇ ਘਰ ਚਲੇ ਗਏ ਤੇ ਸਾਡੇ ਵਾਸਤੇ ਵੀ ਔਰ ਸਾਰੇ Punjab ਵਾਸਤੇ ਉਹਨਾਂ ਦਾ ਘਾਟਾ, ਉਹਨਾਂ ਦੀ ਕਮੀ ਕਦੇ ਪੂਰੀ ਹੋ ਹੀ ਨਹੀਂ ਸਕਦੀ। ਤੈਂ ਹੰਭ ਜਾਣਾ, ਤੈਂ ਹਰ ਜਾਣਾ, ਤੈਂ ਕੰਬ ਜਾਣਾ, ਤੈਂ ਡਰ ਜਾਣਾ, ਤੈਂ ਕੰਬ ਜਾਣਾ, ਤੈਂ ਡਰ ਜਾਣਾ, ਤੈਂ ਹੰਭ ਜਾਣਾ, ਤੈਂ ਹਰ ਜਾਣਾ। ਛੱਡ ਪਰਾਂ ਵਫਾ ਦੀਆਂ ਗੱਲਾਂ ਨੂੰ, ਪਰਾਂ ਵਫਾ ਦੀਆਂ ਗੱਲਾਂ ਨੂੰ, ਐਵੇਂ ਕਿਉਂ ਸ਼ਰਤਾਂ ਲਾਉਣੀ ਏ? ਤੈਨੂੰ ਵੇਖ ਲਾਂਗੇ, ਤੈਨੂੰ ਵੇਖ ਲਾਂਗੇ, ਤੂੰ ਕਿੱਥੋਂ ਤੱਕ ਨਿਭਾਉਣੀ ਏ। ਹਾਏ, ਤੁਸੀਂ ਨਸ਼ਾ ਕੋਈ ਨਹੀਂ ਕਰਨਾ, ਤੁਸੀਂ ਨਸ਼ਾ ਕੋਈ ਨਹੀਂ ਕਰਨਾ ਵੀਰਿਓ, ਤੁਸੀਂ ਕਸਮ ਖਾ ਲਓ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਜੀ, Punjab ਬਚਾ ਲਓ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਜੀ, Punjab ਬਚਾ ਲਓ। ਨਸ਼ਾ ਜਵਾਨੀ ਖਾ ਗਿਆ, ਨਸ਼ਾ ਜਵਾਨੀ ਖਾ ਗਿਆ, ਨਸ਼ਾ ਜਵਾਨੀ ਖਾ ਗਿਆ, ਤੁਸੀਂ ਆਪਣੀ ਜਵਾਨੀ ਬਚਾ ਲਓ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਜੀ, Punjab ਬਚਾ ਲਓ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਜੀ, Punjab ਬਚਾ ਲਓ।
ਵਾਹ ਜੀ ਵਾਹ, ਕਮਾਲ ਕਰਤਾ ਜੀ। ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ ਜੀ। ਇਹ ਨਸ਼ਿਆਂ ਦਾ ਜਿਹੜਾ ਤੁਸੀਂ ਮੈਸੇਜ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਜੀ?
ਮੈਂ ਤਜਿੰਦਰ ਭਾਜੀ ਇਹ ਕਹਿਣਾ ਚਾਹੁੰਦਾ, ਜਿੰਨੇ ਵੀ ਸਾਡੇ Punjab ਦੇ ਵਿੱਚ ਸਾਡੇ Punjabi ਭਰਾ ਵਸਦੇ ਨੇ, ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ, ਜਿੱਥੇ ਵੀ ਸਾਡੇ Punjabi ਭਰਾ ਸਾਡੇ ਸਰੋਤੇ ਵਸਦੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਨਸ਼ਾ ਨਾ ਕਰਿਓ, ਕਿਉਂਕਿ ਤੁਹਾਡੀ ਤੰਦਰੁਸਤੀ ਦੀ ਬਹੁਤ ਜ਼ਰੂਰਤ ਹੈ ਤੇ Punjab ਦੀ ਜਵਾਨੀ ਸਾਡੇ Punjab ਦਾ ਬੇਸ ਹੈ।
ਕਿ ਜੇ ਤੁਹਾਡੀ ਸਿਹਤ ਠੀਕ ਹੈ ਤਾਂ ਸਾਰਾ ਕੁਝ ਹੀ ਵਧੀਆ ਹੈ, ਕਿਉਂਕਿ ਤੰਦਰੁਸਤੀ ਦੀ ਕਿਤੇ ਵੀ ਦੁਕਾਨ ਹੈ ਨਹੀਂ। ਤੰਦਰੁਸਤੀ ਪੈਸੇ ਨਾਲ ਨਹੀਂ ਖਰੀਦ ਹੋਣੀ।
ਜੀ।
ਤੇ ਮੈਂ ਚਾਹੁੰਦਾ ਵੀ ਜੇ ਤੁਹਾਡੀ ਤੰਦਰੁਸਤੀ ਹੈਗੀ ਹੈ, ਸਾਨੂੰ ਸਾਡੇ Punjab ਦੀ ਜਵਾਨੀ ਦੀ ਬਹੁਤ ਜ਼ਰੂਰਤ ਹੈ ਕਿ ਜੇ ਤੁਹਾਡੀ ਸਿਹਤ ਠੀਕ ਹੈ, ਤੁਸੀਂ ਤੰਦਰੁਸਤ ਹੋ, ਤੇ ਉਹਦੇ ਨਾਲ ਸਾਡਾ Punjab ਹੱਸਦਾ ਤੇ ਵਸਦਾ ਰਹੇ, ਸਾਡੀਆਂ ਦੁਆਵਾਂ ਨੇ।
ਲਓ ਜੀ, PAWAN PARDESI ਜੀ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਹੈ Punjab ਵਾਸੀਆਂ ਨੂੰ, Punjabi ਯੂਥ ਨੂੰ, ਨਸ਼ੇ ਜਿਹੜੇ ਹੈ ਤਿਆਗੋ। ਔਰ PAWAN PARDESI ਜੀ ਬਹੁਤ ਵਧੀਆ singer ਨੇ, ਬਹੁਤ ਵਧੀਆ ਗਾਉਂਦੇ ਨੇ ਔਰ ਇਹਨਾਂ ਦੇ ਨਾਲ ਗੱਲਾਂ ਬਾਤਾਂ ਹੋਣਗੀਆਂ। ਅਖੀਰ ਤੱਕ ਵੀਡੀਓ ਦੇਖਿਓ, ਤੋੜਿਓ ਨਾ ਲਿੰਕ, ਜਾਰੀ ਰੱਖਿਓ, ਅਖੀਰ ਤੱਕ ਦੇਖਦੇ ਰਹੋ। ਗੱਲਾਂ ਬਾਤਾਂ ਕਰਾਂਗੇ ਆਪਾਂ, Punjabi ਦੇ ਉੱਤੇ ਗੱਲਾਂ ਬਾਤਾਂ ਵੀ ਹੋਣਗੀਆਂ ਔਰ ਗਾਇਕੀ ਦੇ ਉੱਤੇ ਵੀ ਗੱਲਾਂ ਬਾਤਾਂ ਹੋਣਗੀਆਂ। ਭਾਜੀ, ਕੀ ਕਹਿੰਦੇ ਆ ਜੀ, Punjabi ਗਾਇਕੀ ਜਿਹੜੀ ਹੈ ਇਸ ਦੇ ਤੁਹਾਡੇ ਜਿਹੜੇ ਰੋਲ ਮਾਡਲ ਕੌਣ ਹੈ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ ਕਿ ਤੁਹਾਡੇ ਜਿਨ੍ਹਾਂ ਤੋਂ ਤੁਸੀਂ ਸਿੱਖਿਆ ਹੈ, ਤੁਹਾਡੇ ਗੁਰੂ ਹੈ ਜਾਂ ਜਿਨ੍ਹਾਂ ਨੂੰ ਤੁਸੀਂ ਆਪਣਾ ਆਦਰਸ਼ ਮੰਨਦੇ ਹੋ?
ਤੇਜਿੰਦਰ ਭਾਜੀ, ਮੇਰੇ ਰੋਲ ਮਾਡਲ ਕਹਿ ਲਓ ਜਾਂ ਮੇਰੇ ਗੁਰੂ ਜੀ ਔਰ ਮੇਰੇ ਉਸਤਾਦ ਜੀ, ਜਿਨ੍ਹਾਂ ਦਾ ਮੇਰੇ ਲਈ ਮੇਰੇ ਬਾਪ ਦਾ ਰੁਤਬਾ ਹੈ, ਜਨਾਬ ਸਰਦੂਲ ਸਿਕੰਦਰ ਸਾਹਿਬ।
ਜੀ।
ਤੇ ਉਹ ਮੇਰੇ ਗੁਰੂ ਜੀ ਨੇ ਤੇ ਜਿਨ੍ਹਾਂ ਦੀ ਬਦੌਲਤ ਮੈਨੂੰ ਰੋਜੀ ਰੋਟੀ ਮਿਲੀ ਹੈ।
ਜੀ।
ਇਸ ਪਰਿਵਾਰ ਨੇ ਮੈਨੂੰ ਰੋਜ਼ੀ ਰੋਟੀ ਦਿੱਤੀ, ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਤੇ ਮੈਨੂੰ ਤੇਜਿੰਦਰ ਭਾਜੀ, ਮੈਂ ਗਰੀਬੀ ਨਾਲ ਸੰਬੰਧ ਰੱਖਦਾ ਤੇ ਮੈਨੂੰ ਤਾਂ ਕੋਈ ਸਾਈਕਲ ਤੇ ਨਹੀਂ ਸੀ ਬਿਠਾਲਦਾ ਤੇ ਸਰਦੂਲ ਸਿਕੰਦਰ ਸਾਹਿਬ ਨੇ ਮੈਨੂੰ ਜਹਾਜ਼ ਦੇ ਵਿੱਚ ਬਿਠਾਲਦਾ, ਉਹਨਾਂ ਨੂੰ ਮੈਂ ਦੇਣਾ ਹੀ ਨਹੀਂ ਦੇ ਸਕਦਾ।
ਜੀ।
ਤੇ ਅੱਜ ਸਰਦੂਲ ਸਿਕੰਦਰ ਸਾਹਿਬ ਰੱਬ ਦੇ ਘਰ ਚਲੇ ਗਏ ਤੇ ਸਾਡੇ ਵਾਸਤੇ ਵੀ ਔਰ ਸਾਰੇ Punjab ਵਾਸਤੇ ਉਹਨਾਂ ਦਾ ਘਾਟਾ, ਉਹਨਾਂ ਦੀ ਕਮੀ ਕਦੇ ਪੂਰੀ ਹੋ ਹੀ ਨਹੀਂ ਸਕਦੀ।
ਜੀ।
ਤੇ ਮੈਂ ਸਮਝਦਾ, ਮੈਂ ਨਹੀਂ ਇਕੱਲਾ ਕਹਿੰਦਾ ਕਿ ਪੂਰਾ Punjab ਮੰਨਦਾ ਕਿ Punjabi ਗਾਇਕੀ ਸਰਦੂਲ ਸਿਕੰਦਰ ਸਾਹਿਬ ਕੋਲ ਜਾ ਕੇ ਖੜ੍ਹ ਜਾਂਦੀ ਹੈ। ਤੇ ਮੈਂ ਉਹਨਾਂ ਦੇ ਮਿਆਰ ਮੁਤਾਬਕ ਬਿਲਕੁਲ ਕੁਛ ਵੀ ਨਹੀਂ ਹੈ, ਤਾਂ ਫਿਰ ਵੀ ਅਮਨ ਨੂਰੀ ਦੀਦੀ ਨੇ ਮੈਨੂੰ ਉਹਨਾਂ ਦੀ ਝੋਲੀ ਪਾਇਆ ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ ਅਮਨ ਨੂਰੀ ਜੀ ਦੇ ਪਰਿਵਾਰ ਦਾ, ਰੌਸ਼ਨ ਸਾਗਰ ਸਾਹਿਬ ਸਾਡੇ ਪਾਪਾ ਜੀ, ਕਰਮਾ ਚਾਚਾ ਜੀ ਔਰ ਸਾਡੀ ਚਾਚੀ ਸਲਮਾ ਬੇਗਮ ਔਰ ਸਾਡੀ ਬੀਬੀ ਬਿਮਲਾ ਦੇਵੀ ਜੀ। ਉਸ ਪਰਿਵਾਰ ਨੇ ਮੈਨੂੰ ਰੋਜ਼ੀ ਰੋਟੀ ਦਿੱਤੀ ਹੈ, ਸਰਦੂਲ ਸਿਕੰਦਰ ਸਾਹਿਬ ਦੇ ਲੜ ਲਾਇਆ, ਤਾਂ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਲਓ ਫਿਰ ਚਲਿਏ, ਸਫ਼ਰ ਸ਼ੁਰੂ ਕਰਦੇ ਹਾਂ।
ਬਿਲਕੁਲ।
ਸਰਦੂਲ ਸਾਹਿਬ ਦੀ ਜਿਹੜੀ ਹੈ ਕੋਈ ਜਿਹੜੀ ਗਾਇਕੀ ਦਾ ਨਮੂਨਾ ਪੇਸ਼ ਕਰੋ, ਕੋਸ਼ਿਸ਼ ਕਰੋ।
ਸੋ ਮੈਂ ਭਾਜੀ ਸਰਦੂਲ ਸਿਕੰਦਰ ਸਾਹਿਬ ਦਾ ਗਾਣਾ ਗਾ ਹੀ ਨਹੀਂ ਸਕਦਾ। ਪਹਿਲੀ ਗੱਲ ਤਾਂ ਕਿ ਉਹਨਾਂ ਦੀ ਗਾਇਕੀ, ਸਿਕੰਦਰ ਸਾਹਿਬ ਦੀ ਬਹੁਤ ਸਖਤ ਗਾਇਕੀ ਹੈ। ਉਹਨਾਂ ਨੇ ਜਿੰਨਾ ਗਾਇਆ ਮਿਆਰੀ ਗਾਇਆ, ਮੀਨਿੰਗਫੁਲ ਗਾਇਆ, ਸਾਫ਼ ਸੁਥਰਾ ਗਾਇਆ।
ਚਲੋ ਹੋ ਜਾਵੇ, ਕਰੋ ਕੋਸ਼ਿਸ਼।
ਤੇ ਫਿਰ ਪਰ ਮੇਰੀ ਕੋਸ਼ਿਸ਼ ਹੈ, ਮੈਂ ਥੋੜ੍ਹੀ ਜਿਹੀ ਸਿਰਫ ਆਪਣੇ ਵੱਲੋਂ ਆਪਣੇ ਗੁਰੂ ਜੀ ਨੂੰ, ਜਨਾਬ ਸਰਦੂਲ ਸਿਕੰਦਰ ਸਾਹਿਬ ਨੂੰ ਇੱਕ ਸ਼ਰਧਾਂਜਲੀ ਦੇ ਤੌਰ 'ਤੇ ਦੋ ਲਾਈਨਾਂ ਜ਼ਰੂਰ ਉਹਨਾਂ ਦੇ ਗਾਣੇ ਦੀਆਂ ਬੋਲਾਂਗਾ।
ਜੀ।
ਤੇ ਮੈਂ ਪਹਿਲਾਂ ਹੀ ਮਾਫੀ ਮੰਗਦਾ ਉਸ ਪਰਿਵਾਰ ਤੋਂ ਕਿ ਗਾਉਣਾ ਮੇਰੇ ਵੱਸ ਦਾ ਕੰਮ ਹੈ ਨਹੀਂ। ਸੋ ਉਹਨਾਂ ਦਾ ਇੱਕ ਗਾਣਾ ਸੀਗਾ ਜੀ, ਤੇ ਉਹ ਮੈਂ ਤੁਹਾਡੀ ਨਜ਼ਰ ਕਰਦਾ।
ਤੈਂ ਹੰਭ ਜਾਣਾ, ਤੈਂ ਹਰ ਜਾਣਾ, ਤੈਂ ਕੰਬ ਜਾਣਾ, ਤੈਂ ਡਰ ਜਾਣਾ, ਤੈਂ ਕੰਬ ਜਾਣਾ, ਤੈਂ ਡਰ ਜਾਣਾ, ਤੈਂ ਹੰਭ ਜਾਣਾ, ਤੈਂ ਹਰ ਜਾਣਾ। ਛੱਡ ਪਰਾਂ ਵਫਾ ਦੀਆਂ ਗੱਲਾਂ ਨੂੰ, ਪਰਾਂ ਵਫਾ ਦੀਆਂ ਗੱਲਾਂ ਨੂੰ, ਐਵੇਂ ਕਿਉਂ ਸ਼ਰਤਾਂ ਲਾਉਣੀ ਏ? ਤੈਨੂੰ ਵੇਖ ਲਾਂਗੇ, ਤੈਨੂੰ ਵੇਖ ਲਾਂਗੇ, ਤੂੰ ਕਿੱਥੋਂ ਤੱਕ ਨਿਭਾਉਣੀ ਏ। ਹਾਏ, ਤੈਨੂੰ ਪਰਖ ਲਾਂਗੇ, ਤੈਨੂੰ ਪਰਖ ਲਾਂਗੇ, ਤੂੰ ਕਿੱਥੋਂ ਤੱਕ ਨਿਭਾਉਣੀ ਏ। ਰਸਮਾਂ ਦੀਆਂ ਕੰਧਾਂ ਉੱਚੀਆਂ ਨੇ, ਟੱਪ ਸਕਦਾ ਕੋਈ ਕੋਈ ਨਹੀਂ। ਰਸਮਾਂ ਦੀਆਂ ਕੰਧਾਂ ਉੱਚੀਆਂ ਨੇ, ਟੱਪ ਸਕਦਾ ਕੋਈ ਕੋਈ ਨਹੀਂ। ਕੀਤੇ ਇਕਰਾਰਾਂ ਨੂੰ ਚੇਤੇ ਰੱਖ ਸਕਦਾ ਕੋਈ ਕੋਈ ਨਹੀਂ। ਹੋ ਜਿੰਦੇ ਵਿਛੜਨ ਵੇਲੇ ਕਹਿ ਦੇਂਗੀ, ਵਿਛੜਨ ਵੇਲੇ ਕਹਿ ਦੇਂਗੀ, ਮਜਬੂਰੀ ਜਾਲ ਵਿਛਾਉਂਦੀ ਏ। ਤੈਨੂੰ ਵੇਖ ਲਾਂਗੇ, ਤੈਨੂੰ ਵੇਖ ਲਾਂਗੇ, ਤੂੰ ਕਿੱਥੋਂ ਤੱਕ ਨਿਭਾਉਣੀ ਏ ਓ। ਤੈਨੂੰ ਪਰਖ ਲਾਂਗੇ, ਤੈਨੂੰ ਪਰਖ ਲਾਂਗੇ, ਤੂੰ ਕਿੱਥੋਂ ਤੱਕ ਨਿਭਾਉਣੀ ਏ।
ਵਾਹ ਜੀ ਵਾਹ। ਕਰਿਓ ਜੀ ਕਮੈਂਟ। ਸਰਦੂਲ ਸਿਕੰਦਰ ਸਾਹਿਬ ਦੇ ਜਿਹੜੇ ਹੈ ਸ਼ਾਗਿਰਦ ਹੈ PAWAN PARDESI ਜੀ, ਇੱਕ ਗੀਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਕਮੈਂਟਸ ਦੀ ਲੋੜ ਹੈ। ਹਾਂ, ਵੱਧ ਤੋਂ ਵੱਧ ਇਸ ਵਲੌਗ ਨੂੰ ਸ਼ੇਅਰ ਕਰੋ ਤਾਂ ਜੋ ਭਾਜੀ ਦਾ ਜਿਹੜਾ ਹੈ ਦੁਨੀਆ ਤੱਕ ਜਿਹੜਾ ਇੱਕ ਮੈਸੇਜ ਜਾ ਸਕੇ, ਜਿਹੜਾ ਇਹਨਾਂ ਨੇ ਮੈਸੇਜ ਦਿੱਤਾ ਨਸ਼ਿਆਂ ਦੇ ਖਿਲਾਫ। ਹੁਣ ਫਿਰ ਨਸ਼ਿਆਂ ਦੇ ਉੱਤੇ ਗੱਲ ਕਰਦੇ ਹਾਂ। ਭਾਜੀ, ਕੀ ਦੇਖਦੇ ਹੋ Punjab ਦੇ ਵਿੱਚ ਨਸ਼ੇ ਜਿਹੜੇ ਕਿੱਦਾਂ ਰੁਕ ਸਕਦੇ ਹੈ, ਕੀ ਹੋਣਾ ਚਾਹੀਦਾ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ?
ਮੈਂ ਤੇਜਿੰਦਰ ਭਾਜੀ ਨਸ਼ੇ ਬਾਰੇ ਤਾਂ ਇਹੀ ਗੱਲ ਕਰੂੰਗਾ ਕਿ ਜਿੱਥੇ ਸਾਡੀ ਸਰਕਾਰ ਹੈ, ਸਾਡੇ ਚੀਫ ਮਿਨਿਸਟਰ Punjab ਭਗਵੰਤ ਮਾਨ ਜੀ ਬਹੁਤ ਸਮਝਦਾਰ ਇਨਸਾਨ ਨੇ, ਅਕਲ ਵਾਲੇ ਇਨਸਾਨ ਨੇ ਔਰ ਸਰਦੂਲ ਸਿਕੰਦਰ ਪਰਿਵਾਰ ਦੇ ਉਹ ਮੈਂਬਰ ਨੇ ਤੇ ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਜੀ।
ਜੀ।
ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜੀ, ਉਹ Punjab ਦੇ ਮਾਲਕ ਨੇ, ਸਰਕਾਰ ਨੂੰ ਔਰ ਸੀਐਮ ਸਾਹਿਬ ਨੂੰ ਵੀ ਮਤਲਬ ਤੁਸੀਂ ਇਸ ਨਸ਼ੇ ਵੱਲ ਨੂੰ ਜ਼ਰੂਰ ਧਿਆਨ ਦੇਣ ਕਿ ਸਾਡੀ Punjab ਦੀ ਜਵਾਨੀ ਹੈ ਜਿਹੜੀ ਨਸ਼ੇ ਦੇ ਵਿੱਚ ਗਰਕ ਹੁੰਦੀ ਜਾਂਦੀ ਹੈ। Punjab ਦੀ ਜਵਾਨੀ ਨੂੰ ਬਚਾ ਲਓ। ਤੇ ਅੱਜ ਕੱਲ੍ਹ ਦੇ ਨਵੇਂ ਬੱਚੇ ਜਿਹੜੇ ਨਸ਼ਾ ਕਰਦੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ, ਮੈਂ ਹੁਣ ਵੀ ਬੇਨਤੀ ਕਰਦਾ ਜੀ, ਨਸ਼ਾ ਨਾ ਕਰਿਓ ਕਿ ਤੁਹਾਡੀ ਜਵਾਨੀ ਦੀ, ਤੁਹਾਡੀ ਤੰਦਰੁਸਤੀ ਦੀ ਬਹੁਤ ਜ਼ਰੂਰਤ ਹੈ ਤੇ ਨਸ਼ਾ ਤਿਆਗ ਦਿਓ। ਤੇ ਹੋਰ ਬਹੁਤ ਕੁਛ ਹੈ Punjab ਦੇ ਵਿੱਚ ਖਾਣ ਪੀਣ ਨੂੰ, ਤੇ ਤੁਸੀਂ ਚੰਗੀਆਂ ਚੀਜ਼ਾਂ ਖਾਓ, ਦੁੱਧ, ਘਿਓ, ਲੱਸੀ, ਮੱਖਣ, ਘਿਓ ਖਾਓ ਤਾਂ ਕਿ ਤੁਹਾਡੀ ਜਵਾਨੀ ਜ਼ਿੰਦਾਬਾਦ ਰਹੇ, ਬਰਕਰਾਰ ਰਹੇ।
ਗੱਲ ਬੜੀ ਵਧੀਆ ਕਹੀ ਹੈ ਜੀ। ਹੋਰ ਚੀਜ਼ਾਂ ਬਹੁਤ ਹੈ ਖਾਣ ਪੀਣ ਨੂੰ Punjab ਦੇ ਵਿੱਚ, ਬਈ ਇੰਨਾ ਕੁਛ ਹੈ ਸਾਡੇ ਕੋਲ, ਕਿਉਂ ਅਸੀਂ ਕੂੜ ਦੇ ਵੱਲ ਤੁਰੇ ਹਾਂ, ਕਿਉਂ ਨਸ਼ਾ ਕਰਦੇ ਹਾਂ? ਨਸ਼ਿਆਂ ਦਾ ਸੰਦੇਸ਼ ਦਿੰਦੇ ਹਾਂ। ਕਮੈਂਟ ਕਰਿਓ ਤੁਸੀਂ, ਵੱਧ ਤੋਂ ਵੱਧ ਕਮੈਂਟ ਕਰਿਓ ਕਿ ਇਸ ਨੂੰ ਠੱਲ ਕਿਸ ਤਰੀਕੇ ਨਾਲ ਪਾਈ ਜਾ ਸਕਦੀ ਹੈ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈ, ਸਮਾਜ ਸੇਵੀ ਸੰਸਥਾਵਾਂ ਨੂੰ ਕੀ ਕਰਨਾ ਚਾਹੀਦਾ ਹੈ ਤੇ ਕਿਸ ਪ੍ਰਕਾਰ ਜਿਹੜਾ ਹੈ ਸਾਡਾ ਯੂਥ ਜਿਹੜਾ ਹੈ ਉਹ ਨਸ਼ਿਆਂ ਤੋਂ ਦੂਰ ਰਹਿ ਸਕਦਾ ਹੈ। ਭਾਜੀ, ਇੱਕ ਸੈਡ Song ਵੀ ਹੋ ਜਾਵੇ ਤੁਹਾਡਾ। ਸੈਡ Song ਜਿਹੜਾ ਪਿਛਲੀ ਵਾਰੀ ਅਸੀਂ ਕੀਤਾ ਸੀਗਾ ਇੱਕ ਵਲੌਗ, ਉਹ 'ਚ ਸੁਣਿਆ ਸੀਗਾ। ਇਸ ਤਰ੍ਹਾਂ ਦਾ ਕੋਈ ਸੈਡ Song ਜਿਹੜਾ ਤੁਸੀਂ ਚਾਹੁੰਦੇ ਹੋ ਕਿ ਸੁਣਾਉਣਾ ਚਾਹੁੰਦੇ ਹੋ, ਪੇਸ਼ ਕਰੋ ਜੀ।
ਮੈਂ ਜ਼ਰੂਰ ਭਾਜੀ ਪੇਸ਼ ਕਰੂੰਗਾ। ਇੱਕ ਤੇਜਿੰਦਰ ਭਾਜੀ, ਮੇਰਾ ਇੱਕ ਨਵਾਂ ਗਾਣਾ ਆ ਰਿਹਾ ਹੈ।
ਜੀ।
ਉਹ ਸੈਡ ਗਾਣਾ ਹੈ। ਉਹ ਅੱਜ ਕੱਲ੍ਹ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਦਾ ਟੇਸਟ ਹੈ, ਉਹਨਾਂ ਦੇ ਪਸੰਦੀਦਾ ਗਾਣਾ ਉਹ।
ਜੀ।
ਇੱਦਾਂ ਦੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਗਾਣਾ ਪਸੰਦ ਕਰਦੇ ਆ। ਤੇ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਹੈ, ਉਸ ਗਾਣੇ ਦੇ ਰਾਈਟਰ ਨੇ, ਉਸ ਮੁੰਡੇ ਦਾ ਨਾਮ ਹੈ ਦਿਲਬਾਗ ਖਾਬੜਿਆਂ ਵਾਲਾ।
ਜੀ।
ਤੇ ਉਹ ਸਾਡੇ ਦਰਮਿਆਨ ਵਿਚਾਰੇ ਨਹੀਂ ਰਹੇ। ਦਿਲਬਾਗ ਖਾਬੜਿਆਂ ਵਾਲਾ ਰਾਈਟਰ ਬਹੁਤ ਵਧੀਆ, ਇਨਸਾਨ ਬਹੁਤ ਵਧੀਆ ਔਰ ਸੁਭਾਅ ਦਾ ਵੀ ਬਹੁਤ ਵਧੀਆ, ਬਹੁਤ ਮਿਲਾਪੜਾ ਮੁੰਡਾ ਸੀ, ਉਹ ਰੱਬ ਦੇ ਘਰ ਚਲੇ ਗਿਆ। ਉਹਦੇ ਲਈ ਅਸੀਂ ਦੁਆ ਕਰਦੇ ਹਾਂ, ਸਰਦੂਲ ਸਿਕੰਦਰ ਸਾਹਿਬ ਲਈ ਦੁਆ ਕਰਦੇ ਹਾਂ ਔਰ ਮੁੰਡਾ ਦਿਲਬਾਗ ਖਾਬੜਿਆਂ ਵਾਲਾ ਰਾਈਟਰ, ਉਹਨਾਂ ਲਈ ਅਸੀਂ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਜੰਨਤ ਨਸੀਬ ਹੋਵੇ ਔਰ ਪਰਮਾਤਮਾ ਦੇ ਘਰ ਦੇ ਵਿੱਚ ਉਹਨਾਂ ਦਾ ਸਵਰਗ ਦੇ ਵਿੱਚ ਵਾਸਾ ਹੋਵੇ। ਸੋ ਗਾਣਾ ਜਿਹੜਾ ਨਵਾਂ ਆ ਰਿਹਾ ਹੈ, ਸੈਡ ਗੀਤ ਜਿਹਨੂੰ ਕਹਿ ਸਕਦੇ, ਦਰਦ ਵਿਛੋੜੇ ਵਾਲਾ ਗਾਣਾ ਭਾਜੀ, ਉਹ ਗਾਣਾ ਤੁਹਾਡੀ ਨਜ਼ਰ ਕਰਦਾ।
ਜੀ।
ਜਰਾ ਗੌਰ ਹੋਵੇ।
ਜੀ।
ਚਿਹਰੇ ਦੀ ਏ ਭੋਲੀ ਏ ਨੀ ਅੰਦਰੋਂ ਚਲਾਕੇ। ਭਾਜੀ, ਗਾਣੇ ਦਾ ਸਬਜੈਕਟ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ। ਇਹ ਮੁੰਡੇ ਕੁੜੀ ਦੀ ਗੱਲ ਹੈ।
ਜੀ।
ਤੇ ਮੁੰਡੇ ਕੁੜੀ ਦਾ ਆਪਸ ਦੇ ਵਿੱਚ ਬਹੁਤ ਪਿਆਰ ਹੈ।
ਜੀ।
ਪਰ ਇੱਕ ਖਾਸ ਗੱਲ ਇਹ ਹੈ ਕਿ ਕੁੜੀ ਅਮੀਰ ਘਰ ਦੀ, ਮੁੰਡਾ ਬਹੁਤ ਗਰੀਬ ਘਰ ਦਾ, ਪਰ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਨੇ। ਕੋਈ ਸਮੇਂ ਨੇ ਕਰਵਟ ਲਈ, ਸਮਾਂ ਐਸਾ ਆਇਆ ਤੇ ਉਹਨਾਂ ਦੇ ਵਿੱਚ ਕੋਈ ਤਕਰਾਰਬਾਜ਼ੀ ਹੋ ਗਈ, ਉਹਨਾਂ ਦਾ ਆਪਸੀ ਵਿਛੋੜਾ ਪੈ ਗਿਆ, ਦੋਸਤੀ ਟੁੱਟ ਗਈ। ਉਹ ਜਿਹੜੀ ਅਮੀਰ ਘਰ ਦੀ ਕੁੜੀ ਸੀ, ਉਹ ਗਰੀਬ ਮੁੰਡੇ ਨੂੰ ਛੱਡ ਗਈ, ਉਹਨੇ ਕਿਤੇ ਅਮੀਰ ਘਰ ਦੇ ਬੱਚੇ ਨਾਲ ਦੋਸਤੀ ਪਾ ਲਈ।
ਜੀ, ਲਓ ਜੀ, ਮਾਈਕ ਲਗਾ ਦਿੰਦੇ ਹਾਂ ਤੁਹਾਨੂੰ ਜੀ।
ਤੇ ਅਮੀਰ ਘਰ ਦੇ ਮੁੰਡੇ ਨਾਲ ਉਹਨਾਂ ਦੋਸਤੀ ਪਾ ਲਈ, ਉਹਨਾਂ ਦਾ ਫਿਰ ਮੇਲ ਹੁੰਦਾ ਹੈ।
ਕਰ ਦਿਓ ਜੀ ਸਟਾਰਟ ਜੀ। ਜੀ।
ਉਹ ਪਹਿਲਾਂ ਵਾਲਾ ਗਰੀਬ ਘਰ ਦਾ ਮੁੰਡਾ ਜਿਹਨੂੰ ਪਹਿਲਾਂ ਪਿਆਰ ਕਰਦੀ ਸੀ, ਉਹ ਪਿਆਰ ਦਾ ਇਜ਼ਹਾਰ ਕਰਦਾ ਹੈ। ਜਰਾ ਗੌਰ ਹੋਵੇ ਕੀ ਕਹਿੰਦਾ।
ਜੀ।
ਚਿਹਰੇ ਦੀ ਏ ਭੋਲੀ ਏ ਨੀ ਅੰਦਰੋਂ ਚਲਾਕੇ, ਚਿਹਰੇ ਦੀ ਏ ਭੋਲੀ ਏ ਨੀ ਅੰਦਰੋਂ ਚਲਾਕੇ, ਡੁੱਲ੍ਹੀ ਦੌਲਤਾਂ ਤੇ ਤੋੜ ਵਿਸ਼ਵਾਸ ਨੀ, ਦੌਲਤਾਂ ਤੇ ਤੋੜ ਵਿਸ਼ਵਾਸ ਨੀ, ਦੁਨੀਆ ਤੋਂ ਵੈਸ਼ ਨੂੰ ਕਹਾਉਣ ਵਾਲੀ ਏ ਨੀ, ਸਾਡਾ ਖਾ ਗਈ ਤੂੰ ਕਲੇਜੜੇ ਦਾ ਮਾਸ ਨੀ, ਖਾ ਗਈ ਤੂੰ ਕਲੇਜੜੇ ਦਾ ਮਾਸ ਨੀ, ਹਾਏ ਖਾ ਗਈ ਤੂੰ ਕਲੇਜੜੇ ਦਾ ਮਾਸ ਨੀ, ਦੁਨੀਆ ਤੋਂ ਵੈਸ਼ ਨੂੰ ਕਹਾਉਣ ਵਾਲੀ ਏ ਨੀ। ਕੋਠੀਆਂ ਤੇ ਕਾਰਾਂ ਵੇਖ ਫਿੱਟ ਗਈਆਂ, ਨੀਤ ਤੇਰੀ ਭੁੱਲ ਗਈ ਤੂੰ ਝੁੱਗੀਆਂ ਦੀ ਸਾਰ ਨੀ, ਭੁੱਲ ਗਈ ਤੂੰ ਝੁੱਗੀਆਂ ਦੀ ਸਾਰ ਨੀ, ਹਾਏ ਭੁੱਲ ਗਈ ਤੂੰ ਝੁੱਗੀਆਂ ਦੀ ਸਾਰ ਨੀ।
ਸੁੰਨੀ ਸੁੰਨੀ ਲੱਗਦੀ ਉਹ ਪਿੱਪਲਾਂ ਦੀ ਛਾਂ, ਜਿੱਥੇ ਖੜ ਕੇ ਜਤਾਉਂਦੀ ਸੀ ਪਿਆਰ ਨੀ, ਖੜ ਕੇ ਜਤਾਉਂਦੀ ਸੀ ਪਿਆਰ ਨੀ, ਹਾਏ ਖੜ ਕੇ ਜਤਾਉਂਦੀ ਸੀ ਪਿਆਰ ਨੀ। ਗੋਦੀ ਵਿੱਚ ਸਿਰ ਰੱਖ ਕਰਦੀ ਸੀ ਗੱਲਾਂ, ਗੋਦੀ ਵਿੱਚ ਸਿਰ ਰੱਖ ਕਰਦੀ ਸੀ ਗੱਲਾਂ, ਨਾਲੇ ਭਰਦਾ ਹੁੰਗਾਰਾ ਸੀ ਆਕਾਸ਼ ਨੀ, ਭਰਦਾ ਹੁੰਗਾਰਾ ਸੀ ਆਕਾਸ਼ ਨੀ। ਦੁਨੀਆ ਤੋਂ ਵੈਸ਼ ਨੂੰ ਕਹਾਉਣ ਵਾਲੀ ਏ ਨੀ, ਸਾਡਾ ਖਾ ਗਈ ਤੂੰ ਕਲੇਜੜੇ ਦਾ ਮਾਸ ਨੀ, ਖਾ ਗਈ ਤੂੰ ਕਲੇਜੜੇ ਦਾ ਮਾਸ ਨੀ, ਹਾਏ ਖਾ ਗਈ ਤੂੰ ਕਲੇਜੜੇ ਦਾ ਮਾਸ ਨੀ, ਹਾਏ ਖਾ ਗਈ ਤੂੰ ਕਲੇਜੜੇ ਦਾ ਮਾਸ ਨੀ। ਦੁਨੀਆ ਤੋਂ ਵੈਸ਼ ਨੂੰ ਕਹਾਉਣ ਵਾਲੀ ਏ ਨੀ।
ਬਹੁਤ ਵਧੀਆ ਜੀ, ਬਹੁਤ ਮਜ਼ਾ ਆ ਗਿਆ। ਸੁਰ ਤਾਲ ਜਿਹੜਾ ਰਾਗ ਜਿਹੜਾ ਹੈ, ਰਿਆਜ਼ ਬੜਾ ਕਰਦੇ ਹੋਗੇ, ਕਿਸ ਤਰ੍ਹਾਂ ਕੀ ਕਹਿੰਦੇ ਆਪਣੇ ਰਿਆਜ਼ ਬਾਰੇ?
ਬਸ ਭਾਜੀ ਰਿਆਜ਼ ਕਰਨਾ ਪੈਂਦਾ, ਜਿੰਨਾ ਕਰਨਾ ਚਾਹੀਦਾ ਉਨਾ ਤਾਂ ਮੇਰੇ ਤੋਂ ਨਹੀਂ ਹੁੰਦਾ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਵੀ ਜੇ ਰਿਆਜ਼ ਨਹੀਂ ਕਰਦੇ ਤਾਂ ਫਿਰ ਆਵਾਜ਼ ਸਾਥ ਨਹੀਂ ਦਿੰਦੀ।
ਜੀ।
ਤੇ ਕਿਉਂ ਆਵਾਜ਼ ਹੈ ਜਿਹੜੀ, ਆਵਾਜ਼ ਦੀ ਕਿਤੇ ਦੁਕਾਨ ਨਹੀਂ ਹੈ, ਆਵਾਜ਼ ਪੈਸੇ ਨਾਲ ਖਰੀਦ ਨਹੀਂ ਹੋਣੀ, ਇਹ ਦਰਗਾਹ ਤੋਂ ਆਉਂਦੀ, ਪਰਮਾਤਮਾ ਦਿੰਦਾ।
ਹੂੰ
ਰੱਬ ਦਾ ਸ਼ੁਕਰ ਹੈ ਮੈਂ ਇੰਨੇ ਯੋਗ ਹੈ ਨਹੀਂ ਸੀ, ਪਰ ਫਿਰ ਵੀ ਰੱਬ ਨੇ ਆਵਾਜ਼ ਦਿੱਤੀ ਹੈ ਅਤੇ ਇਹਨੂੰ ਪੋਲਿਸ਼ ਕਰੀ ਜਾਈਦਾ ਜੀ, ਇਹਦੀ ਸੰਭਾਲ ਕਰੀਦੀ ਹੈ।
ਜੀ।
ਹਾਂਜੀ।
PAWAN PARDESI ਜੀ ਸਾਡੇ ਰੋਪੜ ਦੇ ਹੀਰੇ ਨੇ ਜੀ, ਹੀਰੇ, ਔਰ ਬਹੁਤ ਵਧੀਆ ਗਾਉਂਦੇ ਨੇ, ਬੜੇ ਵਧੀਆ ਇਨਸਾਨ ਨੇ, ਬੜੀ ਅੱਛੀ ਨੇਚਰ ਇਹਨਾਂ ਦੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਸਰਦੂਲ ਸਿਕੰਦਰ ਸਾਹਿਬ ਦੇ ਜਿਹੜੇ ਹੈ ਚੇਲੇ ਨੇ, ਉਹਨਾਂ ਦੀ ਸ਼ਾਗਿਰਦੀ ਜਿਹੜੀ ਹੈ ਇਹਨਾਂ ਨੇ ਹਾਸਲ ਕੀਤੀ ਹੈ। ਉਹਨਾਂ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮੇ ਨੇ। ਭਾਜੀ ਕਿੱਥੇ ਕਿੱਥੇ ਜਾਏ ਜੀ ਤੁਸੀਂ ਉਹਨਾਂ ਦੇ ਨਾਲ ਜੀ?
ਮੈਂ ਤੇਜਿੰਦਰ ਭਾਜੀ ਸਿਕੰਦਰ ਸਾਹਿਬ ਨਾਲ ਬਾਹਰਲੇ ਮੁਲਕਾਂ 'ਚ ਗਿਆ ਜੀ, ਮੈਂ ਯੂਰਪ ਦੇ ਟੂਰ ਕੀਤੇ ਨੇ ਉਹਨਾਂ ਨਾਲ।
ਜੀ।
ਸਭ ਤੋਂ ਪਹਿਲਾਂ ਮੈਂ ਸਿਕੰਦਰ ਸਾਹਿਬ ਨਾਲ ਬੈਲਜੀਅਮ ਗਿਆ ਸੀ, ਬੈਲਜੀਅਮ ਤੋਂ ਬਾਅਦ ਫਿਰ ਹੋਲੈਂਡ ਜੀ, ਫਿਰ ਜਰਮਨ, ਫਿਰ ਉਸ ਤੋਂ ਬਾਅਦ ਅਮਰੀਕਾ, ਫਿਰ ਕੈਨੇਡਾ, ਫਿਰ ਅਮਰੀਕਾ, ਫਿਰ ਕੈਨੇਡਾ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਮੈਂ ਇੰਨੇ ਯੋਗ ਹੈ ਨਹੀਂ, ਸਾਨੂੰ ਤਾਂ ਕੋਈ ਟੈਂਪੂ 'ਚ ਨਹੀਂ ਬਿਠਾਲਦਾ, ਅਤੇ ਸਿਕੰਦਰ ਸਾਹਿਬ ਨੇ ਸਾਨੂੰ ਜਹਾਜ਼ 'ਚ ਬਿਠਾ ਲਿੱਤਾ ਜੀ। ਅਤੇ ਮੇਰੇ 'ਤੇ ਬਹੁਤ ਵੱਡੀ ਕਰਮ ਨਵਾਜ਼ੀ ਉਹਨਾਂ ਨੇ ਕੀਤੀ ਹੈ, ਇਹ ਸਰਦੂਲ ਸਿਕੰਦਰ ਸਾਹਿਬ ਦੇ ਸਿਰ ਸਿਹਰਾ, ਅਤੇ ਉਹਨਾਂ ਨੇ ਮੈਨੂੰ ਦੁਨੀਆ ਘੁਮਾਤੀ ਜੀ, ਅਤੇ ਉਸ ਪਰਿਵਾਰ ਦਾ ਮੈਂ ਦੇਣਾ ਹੀ ਨਹੀਂ ਦੇ ਸਕਦਾ ਜੀ।
ਲਓ ਜੀ, ਹੁਣ ਆ ਜਾਣ ਜੀ, ਫਿਰ ਕੁਛ ਟੱਪੇ ਹੋ ਜਾਣ ਜੀ।
ਟੱਪੇ ਸੁਣਨੀ ਜੀ?
ਟੱਪੇ ਸੁਣਨੇ ਜੀ।
ਚਲੋ ਟੱਪੇ ਸੁਣਾ ਦਿੰਦੇ ਜੀ। ਟੱਪੇ ਸੁਣਾਉਣਾ ਭਾਜੀ। ਹੋ ਕਿੱਲ ਲਾਵਾਂ ਦਰਵਾਜ਼ੇ ਤੇ, ਹੋ ਕਿੱਲ ਲਾਵਾਂ ਦਰਵਾਜ਼ੇ ਤੇ, ਓ ਕਿਹੜਾ ਦੁਖੀ ਜਾਂਦਾ ਜਿਹਦਾ ਕੋਈ ਨੀ ਜਨਾਜ਼ੇ ਤੇ, ਹੋ ਜਿਹਦਾ ਕੋਈ ਨੀ ਜਨਾਜ਼ੇ ਤੇ। ਹੋ ਬਾਗਾਂ ਵਿੱਚ ਮੋਰ ਹੋਵੇ ਚੰਨ ਵੇ, ਹੋ ਬਾਗਾਂ ਵਿੱਚ ਮੋਰ ਹੋਵੇ, ਵੇ ਤੇਰੇ ਪਿੱਛੇ ਕਿਉਂ ਰੁਲੀਏ, ਜੇ ਤੇਰੇ ਵਰਗਾ ਕੋਈ ਹੋਰ ਹੋਵੇ, ਜੇ ਤੇਰੇ ਵਰਗਾ ਕੋਈ ਹੋਰ ਹੋਵੇ। ਹੋ ਜੜ ਸੁੱਕ ਜੇ ਲੜਾਈਆਂ ਦੀ,
ਵਾਹ, ਕਮਾਲ ਹੈ।
ਹੋ ਜੜ ਸੁੱਕ ਜੇ ਲੜਾਈਆਂ ਦੀ, ਵੇ ਸੁੱਖ ਨਾਲ ਆਵੀਂ ਚੰਨ ਵੇ, ਵੇ ਸਾਨੂੰ ਲੋੜ ਨੀ ਕਮਾਈਆਂ ਦੀ ਓ, ਵੇ ਸੁੱਖ ਨਾਲ ਆਵੀਂ ਚੰਨ ਵੇ, ਵੇ ਸਾਨੂੰ ਲੋੜ ਨੀ ਕਮਾਈਆਂ ਦੀ।
ਆਏ ਹਾਏ, Very nice, very nice, ਬਹੁਤ ਖੂਬ, ਬਹੁਤ ਖੂਬ।
Thank you, thank you.
ਇਹ ਜਿਹੜਾ ਤੁਸੀਂ ਬੋਲਿਆ ਹੈ ਲਾਸਟ ਵਿੱਚ, ਸੁੱਖ ਨਾਲ ਆਵੀਂ ਚੰਨ ਵੇ, ਸਾਨੂੰ ਲੋੜ ਨਹੀਂ ਕਮਾਈਆਂ ਦੀ।
ਹਾਂਜੀ ਹਾਂਜੀ ਹਾਂਜੀ
Punjab ਦਾ ਯੂਥ ਬਾਹਰ ਜਾ ਰਿਹਾ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ Punjab ਦੇ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਹੈ।
ਹਾਂਜੀ,
ਤੁਸੀਂ ਦੇਖੋ Punjab ਦਾ ਦਰਦ ਵੀ ਰੱਖਦੇ ਹੋ, Punjab ਦੇ ਵਿਰਸੇ ਨਾਲ ਵੀ ਜੁੜੇ ਹੋਏ ਹੋ, ਕੀ ਸੁਨੇਹਾ ਦਿੰਦੇ ਹੋ ਤੁਸੀਂ, ਕੀ ਆਪਣੇ ਵਿਚਾਰ ਦਿੰਦੇ ਹੋ ਇਸ ਮੁੱਦੇ ਦੇ ਉੱਤੇ ਜੀ?
ਬਿਲਕੁਲ ਠੀਕ। ਮੇਰੇ ਤਾਂ ਭਾਜੀ ਇਹੀ ਵਿਚਾਰ ਹੈ ਕਿ ਸਿਰਫ ਇਹ ਆ ਵੀ ਬੇਰੁਜ਼ਗਾਰੀ ਇੱਕ ਹੈਗੀ ਆ Punjab ਦੇ ਵਿੱਚ, ਕਿ ਜੇ ਇੱਥੇ ਸਾਨੂੰ ਰੋਜ਼ੀ ਰੋਟੀ ਮਿਲਦੀ ਹੈ ਤੇ ਫਿਰ ਬਾਹਰ ਜਾਣ ਦਾ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ ਅਤੇ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ। ਹੂੰ
ਪਰ ਚੱਕਰ ਇਹ ਹੈ ਵੀ ਬੱਚੇ ਪੜ੍ਹ ਲਿਖ ਗਏ ਨੇ, ਡਿਗਰੀਆਂ ਕੀਤੀਆਂ, ਮਾਂ ਬਾਪ ਨੇ ਸਾਰੀ ਜ਼ਿੰਦਗੀ ਦੀ ਕਮਾਈ ਆਪਣੇ ਬੱਚਿਆਂ 'ਤੇ ਲਾਈ ਹੈ।
ਹੂੰ
ਜਦੋਂ ਡਿਗਰੀਆਂ ਕਰਕੇ, ਐਜੂਕੇਸ਼ਨ ਲੈ ਕੇ, ਪੜ੍ਹਾਈ ਕਰਕੇ, ਡਿਪਲੋਮਾ ਕਰਕੇ, ਡਿਗਰੀਆਂ ਕਰਕੇ ਬੱਚੇ ਇੱਥੇ ਵਿਹਲੇ ਫਿਰਦੇ ਨੇ, ਉੱਥੇ ਮਾਂ ਬਾਪ ਲਈ ਇੱਕ ਬਹੁਤ ਵੱਡਾ ਦੁਖਾਂਤ ਹੈ ਅਤੇ ਮਾਂ ਬਾਪ ਨੂੰ ਵੀ ਤਕਲੀਫ ਹੁੰਦੀ ਕਿ ਉਹ ਸਾਰੀ ਜ਼ਿੰਦਗੀ ਦੀ ਕਮਾਈ ਲੱਗ ਗਈ ਬੱਚੇ 'ਤੇ, ਬੱਚੇ ਨੂੰ ਰੋਜੀ ਰੋਟੀ ਦਾ ਸਾਧਨ ਨਹੀਂ ਬਣਿਆ ਜੀ, ਨੌਕਰੀ ਨਹੀਂ ਮਿਲੀ।
ਹੂੰ
ਜਦੋਂ ਇੱਥੇ ਰੁਜ਼ਗਾਰ ਨਹੀਂ ਮਿਲਦਾ ਤਾਂ ਸਾਡੇ ਬੱਚੇ ਵਿਦੇਸ਼ਾਂ ਨੂੰ ਜਾਂਦੇ ਨੇ। ਅਤੇ ਮੈਂ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਜੀ ਕਿ ਰੁਜ਼ਗਾਰ ਇੱਥੇ Punjab ਨੂੰ, ਸਾਡੇ Punjabi ਬੱਚਿਆਂ ਨੂੰ, ਸਾਡੇ ਜਿੰਨੇ ਵੀ ਸਾਡੇ Punjab ਵਾਸੀ ਨੇ, ਉਹਨਾਂ ਨੂੰ ਰੁਜ਼ਗਾਰ ਇੱਥੇ Punjab 'ਚ ਰੱਜਵਾਂ ਮਿਲੇ ਤਾਂ ਉਹ ਬਾਹਰ ਨਾ ਜਾਣ, ਆਪਣੇ ਪਰਿਵਾਰ ਨੂੰ ਛੱਡ ਕੇ ਨਾ ਜਾਣ, ਅਤੇ ਸਾਡਾ Punjab ਹਮੇਸ਼ਾ ਹੱਸਦਾ ਵਸਦਾ ਰਹੇ ਅਤੇ ਰੋਜੀ ਰੋਟੀ ਸਾਨੂੰ Punjab 'ਚ ਮਿਲੇ ਤਾਂ ਅਸੀਂ ਬਾਹਰ ਨਾ ਜਾਈਏ।
ਬਹੁਤ ਖੂਬ, ਬਹੁਤ ਖੂਬ। ਤੁਹਾਡੀ ਜਿਹੜੀ ਇਹ ਗੱਲ ਬੜੀ ਸਟੀਕ, ਬੜੀ ਵਧੀਆ ਤੁਸੀਂ ਤਰੀਕੇ ਨਾਲ ਕੀਤੀ ਜੀ। ਤੁਸੀਂ ਕਰਿਓ ਕਮੈਂਟ ਆਪਣੇ ਆਪਣੇ ਕਿ Punjab ਦਾ ਯੂਥ ਬਾਹਰ ਜਾ ਰਿਹਾ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਇਸ਼ੂ ਦੇ ਉੱਤੇ। ਦੋ ਇਸ਼ੂਜ਼ ਪ੍ਰਤੀ ਬਹੁਤ ਸੰਜੀਦਾ ਨੇ PAWAN PARDESI ਜੀ, ਪੇਸ਼ੇ ਵਜੋਂ ਗਾਇਕ ਨੇ ਪਰ Punjab ਦਾ ਦਰਦ ਲਈ ਬੈਠੇ ਨੇ। ਔਰ ਪਹਿਲਾ ਹੈ ਨਸ਼ੇ ਜਿਹੜੇ ਹੈ ਉਹ ਖਤਮ ਹੋਣੇ ਚਾਹੀਦੇ Punjab 'ਚ। ਦੂਜਾ, Punjab ਦਾ ਜਿਹੜਾ ਨੌਜਵਾਨ ਹੈ ਉਹ Punjab ਦੇ ਵਿੱਚ ਰਹਿ ਕੇ ਕੰਮ ਕਰ ਸਕੇ ਤੇ ਪੇਰੈਂਟਸ ਨੂੰ ਵੀ ਰਿਲੀਫ ਮਿਲੇ, ਤਾਂ ਜੋ ਜਿਹੜਾ ਹੈ ਬਹੁਤ ਹਾਰਡ ਅਰਨਡ ਮਨੀ ਲਗਾ ਕੇ ਜਿਹੜਾ ਹੈ ਬਾਹਰ ਬੱਚੇ ਭੇਜੇ ਜਾਂਦੇ ਨੇ।
ਹਜ਼ਾਰਾਂ ਕਿਲੋਮੀਟਰ ਦੂਰ, ਸੱਤ ਸਮੁੰਦਰੋਂ ਪਾਰ ਜਦੋਂ ਬੱਚੇ ਭੇਜੇ ਜਾਂਦੇ ਨੇ ਤੇ ਪਿੱਛੇ ਮਾਵਾਂ ਤੜਫਦੀਆਂ ਨੇ ਜੀ। ਕੀ ਕਹਿੰਦੇ ਹੋ ਇਸ ਇਸ਼ੂ ਤੇ, ਕੀ ਕਹਿੰਦੇ ਜੀ?
ਬਿਲਕੁਲ ਠੀਕ, ਬਿਲਕੁਲ ਠੀਕ ਹੈ ਭਾਜੀ, ਪਰਿਵਾਰ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ Punjab ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇ, Punjab ਸਾਡਾ ਨਸ਼ਾ ਮੁਕਤ ਹੋ ਜਾਵੇ ਔਰ Punjab ਦੇ ਵਿੱਚ ਰੁਜ਼ਗਾਰ ਮਿਲੇ ਤੇ ਸਾਰਾ ਪਰਿਵਾਰ ਸ਼ਾਮ ਨੂੰ ਰਾਤ ਨੂੰ ਰਲ ਕੇ ਬੈਠੇ, ਸਾਰਾ ਪਰਿਵਾਰ ਇਕੱਠਾ ਬੈਠੇ, ਤੇ ਉਹਦੇ ਨਾਲ ਤਾਂ ਫਿਰ ਨਜ਼ਾਰਾ ਨਹੀਂ, Punjab ਤਾਂ ਫਿਰ Punjab ਹੀ ਹੈ। ਹਾਂਜੀ, <laughs> Punjab ਹੀ ਹੈ।
Punjab ਤਾਂ ਫਿਰ Punjab ਹੀ ਹੈ। ਕੁਝ ਹੋਰ ਸੁਣਾਓ ਜੀ। ਹਾਂਜੀ,
ਤੇਜਿੰਦਰ ਭਾਜੀ, ਕੀ ਸੁਣਨਾ ਚਾਹੁੰਦੇ? ਸ਼ੇਰ ਸੁਣਾਵਾਂ?
ਕੁਛ ਵੀ ਸੁਣਾਓ
ਚਲੋ ਮੈਂ ਤੁਹਾਨੂੰ ਸ਼ੇਰ ਸੁਣਾਉਣਾ ਜੀ ਇੱਕ ਦੋ, ਉਹ ਤੁਹਾਡੀ ਵੀ ਰੂਹ ਦੀ ਖੁਰਾਕ ਹੈ ਕਿ ਤੁਸੀਂ ਸੁਰ ਦੇ ਕਦਰਦਾਨ ਹੋ, ਤੁਸੀਂ ਸਾਫ ਸੁਥਰੀਆਂ ਚੀਜ਼ਾਂ ਸੁਣਦੇ ਹੋ।
ਜੀ। ਹੂੰ ਹੂੰ ਜੀ
वादा तो कर लेते हैं, वादा वादा वादा, वादा तो कर लेते हैं, निभाना भूल जाते हैं।
ਹੂੰ
वादा तो कर लेते हैं, निभाना भूल जाते हैं, लगा कर आग सीने में बुझाना भूल जाते हैं। लगा कर आग सीने में बुझाना भूल जाते हैं। ਇੱਕ ਸ਼ੇਰ ਹੋਰ ਨਜ਼ਰ ਕਰਦਾ ਭਾਜੀ।
ਜੀ।
मैं एक दिन रास्ते में जा रहा था, मैं एक दिन रास्ते में जा रहा था, मैंने देखा कि चारों तरफ शमशान थे, मैंने देखा कि चारों तरफ शमशान थे। इतने में मेरे पाँव से एक हड्डी टकराई तो हड्डी बोली, हड्डी के ये बयान थे, ओ चलने वाले जरा संभल के चल, हम भी कभी इंसान थे। ओ चलने वाले जरा संभल के चल, हम भी कभी इंसान थे।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਮਜ਼ਾ ਆਇਆ ਜੀ।
ਭਾਜੀ ਬਹੁਤ ਬਹੁਤ ਧੰਨਵਾਦ।
ਦੇਖੋ ਜੀ, PAWAN PARDESI ਜੀ ਦਾ ਅਸੀਂ ਵਲੌਗ ਇੱਕ ਪਹਿਲਾਂ ਵੀ ਕੀਤਾ ਸੀ, ਤੁਸੀਂ ਦਿੱਤਾ ਸੀ ਭਰਵਾਂ ਹੁੰਗਾਰਾ। ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਸ ਵਲੌਗ ਨੂੰ, ਦੁਨੀਆ ਤੱਕ ਪਹੁੰਚਾ ਦਿਓ। ਬੜੀ ਪਿਆਰੀ ਰੂਹ ਹੈ, ਰੋਪੜ ਦੇ ਹੀਰੇ ਹੈ ਜੀ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਆਲੇ ਦੁਆਲੇ ਜਿਹੜੇ ਸਾਡੇ ਹੀਰੇ ਚਮਕਦੇ ਆ, ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਾਈਏ, ਤੁਹਾਡੇ ਨਾਲ ਜਿਹੜਾ ਹੈ ਤੁਹਾਡੇ ਅੱਗੇ ਪੇਸ਼ ਕਰੀਏ। ਤਾਂ PAWAN PARDESI ਜੀ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ। ਕਿੱਦਾਂ ਦਾ ਲੱਗਿਆ ਵਲੌਗ ਜ਼ਰੂਰ ਕਮੈਂਟ ਕਰਿਓ। ਹਾਂਜੀ, ਨਾਲੇ ਜੀ ਸ਼ਿਕਾਇਤ ਆਉਂਦੀ ਹੈ ਕਿ ਤੁਸੀਂ ਟੈਲੀਫੋਨ ਨੰਬਰ ਨਹੀਂ ਇਹਨਾਂ ਦਾ ਦੱਸਿਆ, ਤੇ ਅੱਜ ਫੋਨ ਨੰਬਰ ਪਬਲਿਕਲੀ ਦੱਸ ਦਿਓ ਜੀ, ਜੇਕਰ ਤੁਹਾਨੂੰ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡੀ ਕੋਈ ਬੁਕਿੰਗ ਵੀ ਕਰਾਉਣੀ ਹੋਵੇ ਤਾਂ ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਠੀਕ ਹੈ, ਹਾਂ ਭਾਜੀ ਬਿਲਕੁਲ ਜ਼ਰੂਰੀ ਗੱਲ ਹੈ ਜੀ। ਤੇ ਮੈਨੂੰ ਵੀ ਅਕਸਰ ਭਾਜੀ, ਤੇਜਿੰਦਰ ਭਾਜੀ, ਇਹ ਗੱਲ ਮੈਨੂੰ ਸੁਣਨ ਨੂੰ ਮਿਲਦੀ ਹੈ ਸਾਡੇ ਸਰੋਤਿਆਂ ਵੱਲੋਂ, ਤੇ ਉਹ ਕਹਿੰਦੇ ਪਰਦੇਸੀ ਭਾਜੀ ਜੇ ਤੁਹਾਨੂੰ ਅਸੀਂ ਕਦੇ ਮਿਲਣਾ ਹੋਵੇ ਔਰ ਜੇ ਤੁਹਾਡੇ ਕੋਲੋਂ ਅਸੀਂ ਕੋਈ ਪ੍ਰੋਗਰਾਮ ਕਰਾਉਣਾ ਹੋਵੇ, ਤੁਹਾਡਾ ਫੋਨ ਨੰਬਰ ਸਾਨੂੰ ਮਿਲਦਾ ਨਹੀਂ।
ਜੀ।
ਮੈਂ ਤੁਹਾਨੂੰ ਦੱਸ ਦਿੰਦਾ ਜੀ ਵੀ ਵੈਸੇ ਤਾਂ ਤੇਜਿੰਦਰ ਭਾਜੀ ਨੇ ਇਸ ਇੰਟਰਵਿਊ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਔਰ ਪਹਿਲਾਂ ਵੀ ਦਿੱਤਾ, ਹੁਣ ਵੀ ਦੇ ਦੇਣਗੇ, ਪਰ ਫਿਰ ਵੀ YouTube ਤੇ ਮੇਰੇ ਸਾਰੇ ਗਾਣੇ ਪਏ ਨੇ, ਤੁਸੀਂ ਉੱਥੇ ਮੇਰਾ ਨਾਮ ਭਰ ਦੇਣਾ PAWAN PARDESI Ropar, ਮੇਰੇ ਸਾਰੇ ਗਾਣੇ ਆ ਜਾਣਗੇ, ਸਾਰੇ ਮੇਰੇ ਵੀਡੀਓ ਆ ਜਾਣਗੇ, ਗਾਣੇ ਗਾਣੇ ਚੱਲਣਗੇ ਤੇ ਮੇਰਾ ਸਕਰੀਨ ਤੇ ਨੰਬਰ ਆ ਜਾਊਗਾ। ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਪਰਸਨਲ ਨੰਬਰ ਹੈ 9872902310। ਦੁਬਾਰਾ ਫੇਰ ਬੇਨਤੀ ਕਰ ਦਿੰਦਾ ਜੀ, 9872902310। ਤੇ ਮੈਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵੀ ਕਰਦਾ ਜੀ, ਜਗਰਾਤੇ ਵੀ ਕਰਦਾ ਜੀ। ਕਦੇ ਵੀ ਸੇਵਾ ਦਾ ਮੌਕਾ ਦਿਓ, ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਰੱਬ ਦਾ ਆਸ਼ੀਰਵਾਦ ਸਾਡੇ ਸਰੋਤਿਆਂ ਤੇ ਹਮੇਸ਼ਾ ਬਣਿਆ ਰਹੇ। ਸਤਿ ਸ਼੍ਰੀ ਅਕਾਲ।